ਜਿਵੇਂ ਮੈਂ ਪਹਿਲਾਂ ਕਿਹਾ ਵੀ ਇਸ ਪ੍ਰੋਗਰਾਮ ਦੀ, ਮੇਲਾ ਪੰਜਾਬਣਾਂ ਦੀ ਖਾਸੀਅਤ ਇਹ ਆ ਵੀ ਇੱਥੇ ਜਿਹੜੇ ਦਰਸ਼ਕ ਨੇ ਛੋਟੇ ਬੱਚਿਆਂ ਤੋਂ ਲੈ ਕੇ ਤੇ ਸਾਡੀਆਂ ਬੀਬੀਆਂ ਤੱਕ ਸਾਰੇ ਪਹੁੰਚੇ ਹੋਏ ਨੇ। ਪਹਿਲਾਂ ਆਪਾਂ ਛੋਟੀ ਗੁੜੀਆਂ ਨੂੰ ਪੁੱਛਾਂਗੇ, How was the show?
Good.
Good. ਤੇ ਕਿੰਨਾ ਡਾਂਸ ਕੀਤਾ, ਕਿਹੜੇ ਗਾਣੇ ਤੇ ਡਾਂਸ ਕੀਤਾ?
ਪਤਾ ਨਹੀਂ।
ਪਤਾ ਨਹੀਂ। ਅੱਛਾ, ਪਰ ਡਾਂਸ ਕੀਤਾ ਜ਼ਰੂਰ ਹੈ ਨਾ। ਤੇ ਬੀਬੀ, ਤੁਹਾਨੂੰ ਕਿਵੇਂ ਲੱਗਿਆ? ਐਨ ਪੰਜਾਬ ਦੀ ਯਾਦ ਆ ਗਈ?
ਤਾਂ ਵਧੀਆ ਪੰਜਾਬ ਦਾ ਯਾਦ ਆਇਆ ਬੇਟਾ। ਹੁਣ ਇੰਨਾ ਤਾਂ ਪੰਜਾਬ 'ਚ ਵੀ ਨਹੀਂ ਹੁੰਦਾ ਜਿੰਨਾ ਉਰੇ ਵਧੀਆ ਦੇਖਿਆ। ਮਨ ਖੁਸ਼ ਹੋ ਗਿਆ ਸੁਣ ਦੇਖ ਕੇ।
ਹਾਂਜੀ ਹਾਂਜੀ, ਮਾਨ ਖੁਸ਼ ਹੋ ਗਿਆ।
ਹਾਂ, ਫਿਰ ਮੇਰੀ ਨੂੰਹ ਲੱਗੀ ਕਹਿਣ, ਕਹਿੰਦੀ ਮੰਮੀ ਤੈਨੂੰ ਉਰੇ ਦੀਆਂ ਤੀਆਂ ਦਿਖਾਉਂਗੀ।
ਹਾਂ ਹਾਂ, ਹਾਂਜੀ
ਮੈਂ ਕਿਹਾ ਚੱਲ ਬੇਟਾ ਦੇਖੂੰਗੀ, ਵੀ ਹੁਣ ਪਿੰਡਾਂ 'ਚ ਤਾਂ ਤੀਆਂ ਖਤਮ ਹੋ ਗਈਆਂ।
ਹਾਂਜੀ ਹਾਂਜੀ,
ਉਰੇ ਆ ਕੇ ਮਨ ਨੂੰ ਬਹੁਤ ਖੁਸ਼ੀ ਸ਼ਾਂਤੀ ਮਿਲੀ ਹੈ।
ਹਾਂ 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 ਹਾਂ, ਹਾਂਜੀ ਹਾਂਜੀ, ਨਾ ਬਿਲਕੁਲ ਬੀਬੀ ਜੀ, ਹਾਂ, ਜੇ ਤੁਹਾਡਾ ਸਹਿਯੋਗ ਰਿਹਾ ਤਾਂ।
ਬਹੁਤ ਵਧੀਆ ਪ੍ਰੋਗਰਾਮ ਸੀ ਪੁੱਤ, ਆਏ ਸਾਲ ਕਰਾਇਆ ਕਰੋ, ਕਰਾਇਆ ਕਰੋ। ਆਹ ਮੌਸਮ 'ਚ ਸਾਲ ਗਲੋ ਤਾਂ ਅਸੀਂ ਉਰੇ ਆਉਂਦੇ ਆਉਂਦੇ ਆ ਇੰਡੀਆ ਤੋਂ ਛੇ ਮਹੀਨੇ ਲਾ ਕੇ।
ਹਾਂਜੀ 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 ਹਾਂ, ਅੱਛਾ ਜੀ,
ਹਾਂ, ਮੇਰਾ ਬੇਟਾ ਨੂੰਹ ਨੇ ਉਰੇ। ਹਾਂ, ਬਹੁਤ ਖੁਸ਼ ਹੋਇਆ ਪੁੱਤ ਮੇਰਾ ਤਾਂ ਮਨ ਉਰੇ ਆ ਕੇ।
ਠੀਕ ਹੈ।
ਹਾਂ,
ਚਲੋ ਬੀਬੀ, ਤੁਹਾਡਾ ਦਿਲ ਖੁਸ਼ ਹੋਇਆ ਤੁਹਾਡਾ ਹਨਾ, ਤੇ ਜਿਹੜਾ urbanpedu ਦਾ ਜਿਹੜਾ ਉਪਰਾਲਾ ਸੀ, ਮੈਂ ਕਹਿੰਦਾ ਵੀ ਸਫਲ ਹੋ ਗਿਆ।
ਮੈਂ ਆਪਣੀ ਨੂੰਹ ਨੂੰ ਕਿਹਾ ਵੀ ਆਹ ਤਾਂ ਜ਼ਰੂਰੀ ਉਰੇ ਚਾਹੀਦਾ, ਬਹਾਨੇ ਨਾਲ ਦੇਖ ਕਿੰਨੀ ਆਪਣੇ ਸਾਰੇ ਪੰਜਾਬੀ ਇਕੱਠੇ ਹੋਏ ਆ।
ਅੱਛਾ ਜੀ, ਹਾਂ, ਹੂੰ।
ਬਹੁਤ ਵਧੀਆ ਗਾਉਣੇ ਵਜਾਉਣੇ ਤੇ ਬਹੁਤ ਵਧੀਆ ਪ੍ਰੋਗਰਾਮ ਆ।
ਅੱਛਾ, ਲੈ ਕੇ ਕੌਣ ਆਇਆ ਤੁ- ਤੁਹਾਨੂੰ ਉਰੇ? ਤੁਹਾਡੀ ਨੂੰਹ ਲੈ ਕੇ ਆਈ ਹੈ?
ਮੇਰੀ ਨੂੰਹ ਲੈ ਕੇ ਆਈ ਆ।
ਚੰਗੀ ਆ, ਗੱਲ ਸੁਣ ਲੈਂਦੀ ਆ ਤੁਹਾਡੀ, ਹਨਾ?
ਹਾਂ, ਮੇਰੀ ਨੂੰਹ ਖੜੀ ਆ, ਮੇਰਾ ਪੁੱਤ ਆ, ਪੁੱਤ ਮੇਰਾ ਕੰਮ ਤੇ ਗਿਆ ਹੋਇਆ।
ਅੱਛਾ ਜੀ, ਨਾ ਠੀਕ ਆ ਬੀਬੀ, ਹੈ ਠੀਕ ਆ, ਠੀਕ।
ਹਾਂ, ਮੇਰਾ ਉਹੀ ਕੁਛ ਨਹੀਂ ਮੇਰੇ ਲਵੇ।
ਅੱਛਾ ਅੱਛਾ ਜੀ, ਠੀਕ ਆ।
ਹਾਂ, ਧੀਆਂ ਮੇਰੀਆਂ ਵਿਆਹੀਆਂ ਹੋਈਆਂ ਨੇ ਆ, ਰੱਬ ਦਾ ਵਧੀਆ ਘਰ ਬਾਰ ਚ ਨੇ।
ਅੱਛਾ ਜੀ, ਚਲੋ। ਹਾਂਜੀ,
ਮੇਰਾ ਪੁੱਤ ਵਧੀਆ ਘਰ ਬਾਰ ਚ ਹੈ, ਬਸ ਉਰੇ ਤਾਂ ਖੁਸ਼ ਲਬਤੀ ਉਹ ਆ ਗਈ।
ਅੱਛਾ ਜੀ, ਨਾ ਠੀਕ ਆ ਬੀਬੀ, ਹਾਂ ਹਾਂ, ਨਾ ਬਹੁਤ ਵਧੀਆ ਲੱਗਿਆ।
ਮੈਂ ਕਿਹਾ, ਮੈਂ ਪੁੱਤ ਤੁਹਾਨੂੰ ਤਾਂ ਮੈਨੂੰ ਵੀ ਘੜੀਸਦਾ ਮੇਰੇ ਗੋਡੇ ਦੁਖਦੇ ਨੇ, ਜਦ ਮੈਨੂੰ ਆਉਣਾ ਜਾਣਾ ਪੈਂਦਾ ਮੈਨੂੰ ਔਖਾ ਲੱਗਦਾ। ਮੇਰਾ ਜੀ ਉਰੇ ਬਹੁਤ ਲੱਗਦਾ।
ਅੱਛਾ, ਨਾ ਬੀਬੀ ਤੁਹਾਡਾ
ਹਾਂ, ਮੇਰੇ ਬੱਚੇ, ਮੇਰਾ ਪੁੱਤ ਬਹੁਤ ਲਾਇਕ ਹੈ, ਬਹੁਤ ਜ਼ਿਆਦੀ।
ਠੀਕ ਆ, ਠੀਕ ਆ ਬੀਬੀ, ਰੱਬ ਸਾਰਿਆਂ ਨੂੰ ਇਹਨੂੰ ਲਾ ਕੇ।
ਹਾਂ, ਮੇਰੀ ਨੂੰਹ ਲਾਇਕ ਹੈ।
ਠੀਕ ਆ, ਠੀਕ,
ਹਾਂ, ਨੂੰਹ ਮੈਨੂੰ ਬੱਚਿਆਂ ਵਾਂਗੂ ਪਹਿਲਾਂ ਚੀਜ਼ ਦਿੰਦੀ ਆ ਬਣਾ ਕੇ, ਮੈਂ ਇਹਨਾਂ ਨੂੰ ਕੋਈ ਨਹੀਂ ਵਗਾਉਂਦੀ, ਮੇਰੀਆਂ ਧੀਆਂ ਨਾਲੋਂ ਵੀ ਪਿਆਰੀ ਹੈ ਮੈਨੂੰ।
ਠੀਕ ਆ, ਠੀਕ ਆ, ਨਾ ਜੀ, ਹਾਂਜੀ, ਨਾ ਬਹੁਤ ਕਰਮ ਵਾਲੇ ਹੋ ਬੀਬੀ ਜੀ, ਤੇ ਤੁਹਾਡਾ ਉਰੇ ਆ ਕੇ ਦਿਲ ਖੁਸ਼ ਹੋਇਆ, ਸਾਨ ਸਾਡਾ ਤੁਹਾਨੂੰ ਮਿਲ ਕੇ ਖੁ- ਦਿਲ ਖੁਸ਼ ਹੋ ਗਿਆ।
ਹਾਂ, ਮੈਨੂੰ ਜਦ ਮੈਂ ਇੰਡੀਆ ਜਾਂਦੀ ਹਾਂ ਪੁੱਤ, ਮੈਨੂੰ ਕਹਿਣਗੇ ਤੂੰ ਕਿਉਂ ਆ ਉੱਥੇ ਇੰਨਾ ਚਿਰ, ਤੇਰਾ ਤੂੰ ਛੇ ਮਹੀਨੇ ਲਾ ਕੇ ਆ ਜਾ ਕਰ।
ਹਾਂਜੀ,
ਮੈਂ ਕਿਹਾ ਕਿਉਂ ਆਵਾਂ, ਮੇਰਾ ਮਾ ਜਿਹੜਾ ਤਾਂ ਮੇਰਾ ਅਸਲੀ ਮਾਲ ਆ ਉਹ ਤਾਂ ਮੇਰਾ ਉੱਥੇ ਬੈਠਾ, ਵੀ ਮੈਂ ਉਰੇ ਕੰਧਾਂ ਦੇਖੂੰਗੀ।
ਅੱਛਾ, ਹਾਂ,
ਮੈਂ ਮੈਂ ਨਹੀਂ ਆਉਂਦੀ, ਜੇ ਮੇਰਾ ਪੰਜ ਸਾਲ ਦਾ ਵੀ ਵੀਜ਼ਾ ਇਕੱਠਾ ਲੱਗੇ ਮੈਂ ਪੰਜ ਬਣਾਵਾਂ। ਹਾਂ, ਨਾ ਪੁੱਤ ਮੇਰਾ ਜੀ ਬਹੁਤ ਲੱਗਦਾ।
ਠੀਕ ਆ ਜੀ,
ਮੇਰਾ ਪੁੱਤ ਆਉਂਦਾ ਵੀ ਮੈਨੂੰ ਅਸ਼ੀਰਵਾਦ ਦਿੰਦਾ, ਜਾਂਦਾ ਵੀ ਦਿੰਦਾ, ਪਈ ਨੂੰ ਵੀ ਪੁੱਛੂਗਾ ਕੰਮ ਤੋਂ, ਮੰਮੀ ਠੀਕ ਹੋ?
ਹਾਂ ਹਾਂ,
ਠੀਕ ਹੈ ਪੁੱਤ। ਮੇਰਾ ਬਹੁਤ ਔਖਾ ਮੈਂ ਮੈਂ ਮੇਰਾ ਪੁੱਤ ਦੇਖਿਆ, ਮੇਰੇ ਪੁੱਤ ਨੇ ਮੇਰੀ ਸਾਰੀ ਔਖ ਭੁਲਾਤੀ।
ਠੀਕ ਹੈ, ਹਾਂਜੀ, ਹਾਂ ਹਾਂ,
ਹਾਂ, ਮੇਰਾ ਪੁੱਤ ਬਹੁਤ ਜ਼ਿਆਦਾ ਲੈ ਕੇ, ਮੈਂ ਕਹਿੰਦੀ ਇਹੋ ਜਿਹੇ ਪੁੱਤ ਘਰ ਘਰ ਜੰਮਣ।
ਹੂੰ,
ਹਾਂ, ਮੇਰੀ ਨੂੰਹ ਬਹੁਤ ਚੰਗੀ ਹੈ, ਪੜ੍ਹੀ ਲਿਖੀ ਹੈ, ਵਧੀਆ ਟੀਚਰ ਹੈ।
ਨਾ ਠੀਕ ਹੈ, ਹਾਂਜੀ ਹਾਂਜੀ ਹਾਂਜੀ, ਅੱਛਾ ਜੀ, ਅੱਛਾ ਅੱਛਾ ਜੀ, ਅੱਛਾ ਅੱਛਾ ਜੀ, ਅੱਛਾ ਜੀ।
ਹਾਂ, ਟੀਚਰ ਹੈ। ਹਾਂ, ਮੈਂ ਮੇਰਾ ਪੁੱਤ ਹੈ। ਹਾਂ,
ਆਪਾਂ ਹੁਣ ਮੇਰੇ ਖਿਆਲ ਦੇ ਵਿੱਚ ਤੁਹਾਡੀ ਨੂੰਹ ਨਾਲ ਵੀ ਇੱਕ ਦੋ ਗੱਲ ਕਰ ਲਈਏ, ਹੈ ਨਾ?
ਕਰ ਲਊ ਆਤੀ ਮੇਰੀ ਨੂੰਹ।
ਹਨਾ, ਹਾਂਜੀ ਹਾਂਜੀ, ਹਾਂ, ਅੱਛਾ ਜੀ।
ਹਾਂ, ਕਰ ਲਊ।
ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਹੁਣ ਨਾ ਅਮ, ਅ, ਤੁਹਾਡੇ ਬੀਬੀ ਜੀ ਨੇ ਤਾਂ ਤੁਹਾਡੀਆਂ ਇੰਨੀਆਂ ਸਿਫਤਾਂ ਕਰਤੀਆਂ, ਹੁਣ ਤੁਸੀਂ ਵੀ ਕੁਝ ਦੱਸੋ।
ਨਹੀਂ, ਉਹਨਾਂ ਦਾ ਬੜੱਪਨ ਹੈ ਜੀ, ਸਿਫਤਾਂ ਕਰਤੀਆਂ।
ਹਾਂਜੀ।
ਨਾ ਨਾ, ਬਹੁਤ ਹੀ ਅਮ, ਵਧੀਆ ਲੱਗਿਆ ਬੀਬੀ ਹੁਣਾਂ ਨੂੰ ਮਿਲ ਕੇ ਹਨਾ। ਇਹਨਾਂ ਦਾ ਉਰੇ ਆ ਕੇ ਦਿਲ ਖੁਸ਼ ਹੋਇਆ ਤੇ ਸਾਡਾ ਉਹਨਾਂ ਨੂੰ ਮਿਲ ਕੇ ਦਿਲ ਖੁਸ਼ ਹੋ ਗਿਆ ਹਨਾ।
ਹਾਂਜੀ, ਘਰੇ ਵੀ ਸਾਡੇ ਟੀਵੀ 'ਚ ਮਤਲਬ ਐਵੇਂ ਦੇ ਪ੍ਰੋਗਰਾਮ ਇਹੀ ਚੱਲਦੇ ਨੇ, ਇਹਨਾਂ ਦਾ ਮਨ ਖੁਸ਼ ਹੁੰਦਾ ਇਹਦੇ ਨਾਲ।
ਤੇ ਧੰਨ ਚੱਲਦੇ ਰਹਿੰਦੇ ਨੇ ਜੀ।
ਇੱਕ ਮਿੰਟ ਪੁੱਤ।
ਅੱਛਾ ਅੱਛਾ ਜੀ, ਧੰਨਵਾਦ ਜੀ ਤੁਹਾਨੂੰ ਹੈ ਜੀ, ਪ੍ਰਮਾਤਮਾ ਬਹੁਤ ਖੁਸ਼ੀ ਦੇਵੇ।
ਹਾਂਜੀ ਹਾਂ।
ਧੰਨਵਾਦ ਜੀ, thank you so much.
ਹਾਂ, thank you ਜੀ, thank you.
ਧੰਨਵਾਦ ਬੀਬੀ, thank you so much. ਬਸ ਇੱਕ ਹੋਰ ਐਂਡ then we done.